ਡਰ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ।
ਕਿੱਥੋਂ ਆਏ ਜੇ?
ਕਰਨਾਲ ਤੋਂ ਆਇਆ ਮੈਂ।
ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ, ਕਿਰਪਾਨ।
ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ, ਮੈਂ ਹੁਣ ਪੀਤੀ, ਇਸ ਟਾਈਮ ਪੀਤੀ ਮੈਂ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ ਗਿਆ ਮੈਂ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਜਾਣਾ। ਬੜੀ ਗੱਲ ਨਹੀਂ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ?
ਆਪਾਂ ਥਾਂ ਲਿਆ ਹੈ 3 ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ 19-20 ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ।